ਕਿਸਾਨ ਭਰਾਵੋ, ਮਜ਼ਦੂਰ ਵੀਰੋ, ਸਾਡੀਆਂ ਮਾਵਾਂ ਭੈਣਾਂ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਬਾਹਲਾ ਟਾਈਮ ਨਹੀਂ ਲਾਉਂਦੇ। ਫੋਰਸ ਮੁੜ ਗਈ, ਫੋਰਸ ਨੂੰ ਮੁੜੀਏ ਨਾ ਜਾਣੀਏ। ਜੇ ਤੁਸੀਂ ਮੰਨੋ ਵੀ ਫੋਰਸ ਬਾਗੀ, ਅਸੀਂ ਵੀ ਛੇਤੀ ਘਰ ਨੂੰ ਵਗ ਜਾਈਏ। ਫੋਰਸ ਆ ਸਕਦੀ ਹੈ ਤੇ ਮਿਣਤੀ ਕਰ ਸਕਦੀ ਹੈ, ਮਿੰਟਾਂ ਪੰਜ ਮਾਰਨਗੇ ਉਹ। ਕਿ ਉਹਨਾਂ ਨੇ ਕੀ ਬਾਈ ਐਂ ਦੇਖਣਾ ਵੀ ਵੱਟ ਇੱਧਰ ਨਿਕਲਦੀ ਹੈ ਜਾਂ ਕਿ ਇੱਧਰ ਨਿਕਲਦੀ ਹੈ। ਇਸ ਕਰਕੇ ਬੈਠਣਾ ਆਪਾਂ ਨੇ ਹਜੇ। ਜੇ ਤੁਸੀਂ ਇਹ ਮੰਨੋ, ਇਹ ਜਿਹੜੀ ਲੜਾਈ ਹੈ, ਇਹ ਅੱਜ ਫੌਰੀ ਤੌਰ ਤੇ ਅਸੀਂ ਆਏ ਆ, ਸਾਨੂੰ ਪੂਰਾ ਮਸਲੇ ਦਾ ਪੂਰਾ ਨਹੀਂ, ਪੂਰੀ ਜਾਣਕਾਰੀ ਨਹੀਂ ਹੈ। ਇਹਦੀ ਮੋਟੀ ਮੋਟੀ ਜਾਣਕਾਰੀ ਜਥੇਬੰਦੀ ਨੇ ਦਿੱਤੀ ਹੈ। ਇਹ ਲੜਾਈ ਨਗਰ ਦੇ ਸਿਰ ਤੇ ਹੈ। ਜੇ ਪਿੰਡ ਖੜੂਗਾ ਤਾਂ ਲੜਾਈ ਲੜੀ ਜਾਊਗੀ। ਜੇ ਪਿੰਡ ਪੈਰ ਪਿੱਛੇ ਖਿੱਚਦਾ ਤਾਂ ਜਥੇਬੰਦੀ ਪਿੰਡ ਨਾਲ ਹੁੰਦੀ ਹੈ, ਪਿੰਡ ਨਾਲ, ਨਗਰ ਨਾਲ। ਫਿਰ ਸਾਰੇ ਪੰਜਾਬ ਦੀ ਤਾਕਤ ਝੋਕਦੇ ਨੇ ਆਪਾਂ ਤਾਕਤ। ਜੇ ਪਿੰਡ 'ਚ ਸਪੀਕਰਾਂ 'ਚ ਬੋਲੀ ਜਾਂਦੇ, ਪਿੰਡ 'ਚੋਂ ਕੋਈ ਆਉਂਦਾ ਹੀ ਨਹੀਂ, ਲੜਾਈ ਕਿਵੇਂ ਲੜੀ ਜਾਊ ਬਾਈ? ਜਿਹੜੇ ਬੰਦੇ ਘਰਾਂ 'ਚ ਬੈਠੇ ਐ, ਉਹਨਾਂ ਨੂੰ ਇਹ ਵੀ ਲੜਾਈ ਸਾਧਾਂ ਦੀ ਐ, ਫੋਰਸ ਬਹੁਤ ਲੰਘ ਗਈ, ਡਾਂਗ ਖੜਕੂ, ਸਿਰ ਪਾਟਣਗੇ, ਪਰਚੇ ਦਿੱਤੇ ਜਾਣਗੇ। ਭੁਲੇਖਾ ਤੁਹਾਡੀਆਂ ਜ਼ਮੀਨਾਂ ਬਚ ਰਹਿਣਗੀਆਂ? ਤੁਹਾਨੂੰ ਲੱਗਦਾ ਨਹੀਂ ਬਚਣੀਆਂ। ਇਹਦੇ ਲਈ ਲੜਨਾ ਪੈਣਾ। ਜੇ ਤੁਸੀਂ ਲੜੇ ਨਾ, ਤੁਹਾਡੇ ਕੋਲੇ ਕੀ ਰਹਿ ਗਿਆ? ਟੋਟਲ ਪੰਜਾਬ ਦਾ ਸਾਰਾ ਕੁਝ ਵੇਚਤਾ, ਜ਼ਮੀਨ ਰਹਿੰਦੀ ਹੈ ਕੱਲੀ ਕੱਲੀ। ਜੇ ਜ਼ਮੀਨਾਂ ਤੋਂ ਪਰੇ ਕਰਿਆ ਜਾਵੇ ਤੁਹਾਨੂੰ, ਤੁਹਾਡੇ ਕੋਲੇ ਕੱਖ ਨਹੀਂ, ਕੱਖ। ਤੁਸੀਂ ਲੜੇ ਨਹੀਂ ਸਕਦੇ। ਤੁਸੀਂ ਬਾਹਰਲੇ ਸਟੇਟਾਂ ਜਾ ਕੇ ਕਹੋ ਵੀ ਭਾਈ ਦਿੱਲੀ ਤੁਸੀਂ ਟਰੈਕਟਰ ਲੈ ਕੇ ਨਹੀਂ ਆਏ। ਜਦੋਂ ਪੰਜਾਬ, ਹਰਿਆਣਾ, ਦੂਜੀਆਂ ਸਟੇਟਾਂ ਲੜ ਰਹੀਆਂ ਸੀਗੀਆਂ, ਵੀ ਤੁਸੀਂ ਕਾਹਤੋਂ ਨਹੀਂ ਆਏ? ਉਹਨਾਂ ਦਾ ਜਵਾਬ ਹੋਊਗਾ ਵੀ ਸਾਡੇ ਕੋਲੇ ਉੱਥੇ ਪਹੁੰਚਣ ਦੇ ਸਾਜੋ ਸਾਧਨ ਨਹੀਂ ਸੀਗੇ। ਉਹ 10-10 ਕਿੱਲਿਆਂ ਵਾਲੇ ਉਰੇ ਆ ਕੇ ਤੁਹਾਡੇ ਨੌਕਰ ਰਲਦੇ ਆ, ਜੀਰੀ ਲਾਉਂਦੇ ਆ। ਉਹਨਾਂ ਕੋਲੇ ਬਾਈ 4x4 tractor ਨਹੀਂ ਸੀ, ਇਹ ਰੜਕਦੇ ਆ। ਤੁਸੀਂ ਇੱਕ ਇੱਕ ਪਿੰਡ ਚੋਂ ਪੰਜ ਪੰਜ ਟਰੈਕਟਰ ਕੱਢ ਕੇ ਦਿੱਲੀ ਨੂੰ ਹੱਕ ਤੇ ਕਹਿਤਾ ਵੀ ਉੱਥੇ ਹੀ ਖੜਾ ਲਓ।
ਇੱਥੇ ਜੀਰੀ ਜੂਰੀ ਆਪਾਂ ਹੋਰ ਨਾਲ ਲਾ ਲਾਂਗੇ। ਐਂ ਹੋਇਆ ਨਾ ਬਈ, ਇਹ ਉਹਨਾਂ ਤੱਕ ਆ ਜਿੰਨਾ ਤੱਕ ਜ਼ਮੀਨਾਂ ਖੋਹਣੀਆਂ। 2020 ਤੱਕ 10 ਏਕੜ ਤੋਂ ਥੱਲੇ, ਜਾਣੀ ਕਿ 7 ਏਕੜ ਵਾਲਾ, 8 ਏਕੜ ਵਾਲਾ, 3 ਵਾਲਾ, 2 ਵਾਲਾ, ਇਹਨਾਂ ਨੇ ਜ਼ਮੀਨਾਂ ਚੋਂ ਬਾਹਰ ਕਰਨਾ ਸੀਗਾ। ਕੱਢਣੇ ਤੇ ਜ਼ਮੀਨਾਂ ਚੋਂ ਤੁਸੀਂ। ਉਹ ਸਮਝੌਤਾ ਵਰਲਡ ਬੈਂਕ ਨਾਲ ਸਮਝੌਤਾ ਵੀ 2020 ਤੱਕ ਬਾਹਰ ਕੱਢ ਦਿਆਂਗੇ, ਪਰ ਕਾਹਤੋਂ ਨਹੀਂ ਕੱਢ ਸਕੇ ਬਈ? ਆਹ ਝੰਡੇ ਨੇ, ਆਹ ਝੰਡੇ ਸਾਡੇ ਦੇ ਪਰਚੇ ਕਾਹਤੋਂ ਦਿੰਦੇ ਨੇ ਬਈ? ਕਾਹਤੋਂ ਦਿੰਦੇ ਨੇ? ਕਿਸੇ ਥਾਣੇਦਾਰ ਦੇ ਕਦੇ ਹੱਥ ਨਹੀਂ ਲਾਇਆ। ਕਹਿੰਦੇ ਦੋਏ ਬਾਹਾਂ ਤੋੜਤੀਆਂ, ਸਮੇਤ ਵਰਦੀ ਪਲਾਸਟਰ ਲਵਾ ਰੱਖਿਆ ਮਾਂ ਦੇ ਪੁੱਤਾਂ ਨੇ ਵੀ ਵਰਦੀ ਤਾਂ ਲਾ ਦੋ, ਸਮੇਤ ਵਰਦੀ ਪਲਾਸਟਰ ਲਵਾ ਕੇ ਸਾਡੇ ਤੇ ਪਰਚਾ ਦੇਤਾ। ਵੀ 3-4 ਵਾਰੀ ਗੱਡੀ ਮੋੜ ਕੇ ਮਨਜੀਤ ਨੇ ਉੱਪਰ ਚਾੜੀ ਜੀ, ਮਾਰਨ ਦੀ ਕੋਸ਼ਿਸ਼ ਕੀਤੀ, ਕੁਦਰਤੀ ਬਚ ਗਿਆ। ਘੰਟੇ ਬਾਅਦ ਅਗਲੇ ਚੌਂਕ 'ਚ ਦੋ ਥਾਣੇਦਾਰਾਂ ਦੀਆਂ ਲੱਤਾਂ, ਇੱਕ ਦੀ ਲੱਤ ਤੋੜਤੀ, ਇੱਕ ਦਾ ਹੱਥ ਤੋੜਤਾ। ਇਹਦੇ ਕਰਕੇ ਰੜਕਦੇ ਨੇ ਤੁਹਾਡੇ ਆਗੂ। ਇਹ ਕਹਿੰਦੇ ਇਹਨਾਂ ਨੂੰ ਪਿੰਜਰੇ 'ਚ ਪਾ ਲਓ, ਪਿੰਜਰੇ 'ਚ ਜ਼ਮੀਨਾਂ ਖੋਹੀਆਂ ਜਾਣਗੀਆਂ। ਆਹ ਹਾਲਤ ਹੈ। ਖੜੋ 2026 25 'ਚ ਹੁਣ ਆਪਾਂ 25 ਦੇ ਲੰਘ ਚੁੱਕੇ ਦਿਨ, 26 ਤੱਕ ਦੀਵੇ ਲਾਇਆ ਕਰੋਗੇ, ਦੀਵੇ। ਬਿਜਲੀ ਦਾ ਸਾਰਾ ਪ੍ਰਬੰਧ ਕੰਪਨੀਆਂ ਨੂੰ ਦੇਣ ਜਾ ਰਹੇ ਆ, ਕੰਪਨੀਆਂ ਨੂੰ। ਬਿਜਲੀ ਵਾਲੇ ਮੁਲਾਜ਼ਮ ਲੜ ਰਹੇ ਆ ਵੀ ਜੇ ਐ ਹੋ ਗਿਆ ਸਾਨੂੰ ਘਰਾਂ ਨੂੰ ਭੇਜਣਗੇ। ਕੀ ਕਰਾਉਣਾ ਬਈ? ਕਦੇ ਤੁਸੀਂ ਦੇਖਿਆ ਵੀ ਏਅਰਟੈਲ ਦੇ ਮੁਲਾਜ਼ਮ ਤਾਰਾਂ ਕੱਢਦੇ ਫਿਰਦੇ ਨੇ? ਦੇਖਿਆ ਕਿਸੇ ਨੇ? ਰਿਲਾਇੰਸ ਵਾਲੇ ਵੀ ਘਰ ਘਰ ਆਉਂਦੇ ਆ ਮੋਬਾਈਲ ਚੈੱਕ ਕਰਨ, ਵੀ 10-10 20-20 ਹਜ਼ਾਰ ਰੁਪਇਆ ਤਨਖਾਹ ਲੈਂਦੇ ਨੇ, ਆਉਂਦਾ ਨਹੀਂ ਨਾ ਕੋਈ। ਉਹ ਕੰਪਨੀਆਂ ਨੂੰ ਦੇਤਾ ਸਾਰਾ ਕੁਝ, ਬਿਜਲੀ ਇਸ ਪ੍ਰਬੰਧ ਨਾਲ ਪਿਆ ਕਰੂਗੀ ਵੀ ਭਾਈ 500 ਦੀ ਬਿਜਲੀ ਪਵਾਓ ਤਾਂ 5 ਘੰਟੇ ਲਾਈਟ ਚੱਲੂਗੀ, 5 ਘੰਟੇ। 1000 ਦੀ ਲਾਈਟ ਪਵਾਓਗੇ 10 ਘੰਟੇ ਲਾਈਟ ਚੱਲੂਗੀ। ਆਹ ਹਾਲਤਾਂ ਹੋਣੀਆਂ। ਭੁੱਲ ਜਾਓਗੇ ਪ੍ਰੈਸ ਵਾਲੇ ਕੱਪੜੇ ਪਾਉਣੇ, ਭੁੱਲ ਜਾਓਗੇ।
ਇਸੇ ਕਰਕੇ ਕਚੀਚੀਆਂ ਲੈਂਦੇ ਨੇ, ਕਚੀਚੀਆਂ ਅਫਸਰ। ਆ ਗਿਆ ਜਗਤਾਰ ਲੱਡੀ, ਇਹਦੀ ਫੋਟੋ ਮੰਗਦਾ ਡੀਐਸਪੀ, ਤੇਰੀ ਵਧੀਆ ਜੀ ਫੋਟੋ ਭੇਜ ਕਹਿੰਦਾ। ਇਹ ਕਹਿੰਦਾ ਕੀ ਕਰਨੀ ਹੈ ਬਈ? ਕਹਿੰਦਾ ਅਖਬਾਰ 'ਚ ਲਵਾਉਣੀ ਹੈ। ਇਹ ਕਹਿੰਦਾ ਮੈਨੂੰ ਘਰੇ ਜਾਣਾ ਪਊਗਾ, ਐਲਬਮ 'ਚੋਂ ਕੱਢਣੀ ਪਊਗੀ, ਹੁਣ ਤਾਂ ਮੈਂ ਲਿਬੜਿਆ ਹੋਇਆ। ਤੇ ਦੂਜੇ ਦਿਨ ਆ ਵੜਿਆ ਪਿੰਡ 'ਚ ਹੀ, ਸਕੂਟਰ ਮੋਟਰਸਾਈਕਲ ਭਗਾ ਭਗਾ ਮਾਰਦਾ। ਆਹ ਹਾਲਤਾਂ ਨੇ ਤੁਹਾਡੀਆਂ। ਸੱਜਣੋ ਲੜੋ, ਲੜਨਾ ਪਊਗਾ, ਸਿਰ ਜੋੜਨੇ ਪੈਣਗੇ। ਜੇ ਨਾ ਲੜੇ ਹਾਲਤਾਂ ਮੰਦੀਆਂ ਹੋਣਗੀਆਂ। ਯੂਨੀਵਰਸਿਟੀ 'ਚ ਲੜ ਰਹੇ ਆ ਬੱਚੇ ਸਾਡੇ, ਕਾਹਤੋਂ ਲੜਦੇ ਨੇ ਬਈ? ਕਾਹਤੋਂ ਲੜਦੇ ਨੇ? ਯੂਨੀਵਰਸਿਟੀ ਅਧੀਨ ਆਰਐਸਐਸ, ਪੰਜਾਬ ਦੀ ਟੋਟਲ ਵਿੱਦਿਆ ਖਤਮ ਕਰਕੇ 80% ਆਰਐਸਐਸ ਦੀ ਨੀਤੀ ਦੇ ਮੁਤਾਬਕ ਅਨਪੜ੍ਹਤਾ ਕਰਨੀ, ਅਨਪੜ੍ਹਤਾ। 80% ਲੋਕ ਉਹ ਕਹਿੰਦੇ ਪੜ੍ਹੇ ਲਿਖੇ ਨਹੀਂ ਚਾਹੀਦੇ। 80% ਲੋਕਾਂ ਨੂੰ ਅਨਪੜ੍ਹ ਕਰੋ। ਇਹ ਪੜ੍ਹ ਲਿਖ ਕੇ ਸਾਡੇ ਡੰਡੇ ਥੱਲੋਂ ਨਿਕਲਦੇ ਜਾ ਰਹੇ ਆ। ਸੂਦਰ ਉਹਨਾਂ ਦੀ ਡੈਰੀ ਸੂਦਰ ਤੁਸੀਂ ਕਹਾਈ ਜਾਵੋ ਕਿਸਾਨ, ਤੁਸੀਂ 2 ਨੰਬਰ ਦੇ ਸੂਦਰ ਹੋ। ਰੇਹੜੇ ਵਾਲਿਆਂ ਨੂੰ 1 ਨੰਬਰ ਦੇ ਸੂਦਰ ਮੰਨਦੇ ਆ ਉਹ, ਤੁਹਾਨੂੰ 2 ਨੰਬਰ ਦੇ ਸੂਦਰ ਕਾਹਤੋਂ ਮੰਨਦੇ ਨੇ? ਵੀ ਤੁਸੀਂ ਕਣਕ ਰੋਟੀ ਪਕਾ ਕੇ ਖਵਾਈ ਜਾਓ ਉਹਨਾਂ ਨੂੰ। ਉਹਨਾਂ ਦੇ ਅਧੀਨ ਯੂਨੀਵਰਸਿਟੀ ਨਹੀਂ ਕਿ ਇਕੱਲੀ, ਟੋਟਲ ਪੰਜਾਬ ਦੇ ਧਾਰਮਿਕ ਅਦਾਰੇ, ਟੋਟਲ ਕੋਈ ਅਦਾਰਾ ਨਹੀਂ ਬਚਿਆ ਹੈ। ਕੋਈ ਮਾਈ ਦਾ ਲਾਲ ਆ ਕੇ ਗੱਲ ਕਰ ਸਕਦਾ ਵੀ ਸਾਡਾ ਅਦਾਰਾ ਜਿਹੜਾ ਉਹ ਆਰਐਸਐਸ ਦੇ ਅਧੀਨ ਨਹੀਂ, ਦੱਸਾਂਗੇ ਵੀ ਅਧੀਨ ਹੈ। ਟੋਟਲ ਧਾਰਮਿਕ ਅਦਾਰੇ ਆਰਐਸਐਸ ਦੇ ਅਧੀਨ ਹੈ। ਆ ਯੂਨੀਵਰਸਿਟੀਆਂ ਅਧੀਨ ਕਰਕੇ ਸਾਰਾ ਕੁਝ ਖੋਹਣ ਜਾ ਰਹੇ ਹੈ। ਆ ਲੜਾਈ ਹੈ ਜਿਹੜੀ ਤੁਸੀਂ ਲੜ ਰਹੇ ਹੋ, ਇਹ ਲੜਾਈ ਆ ਖੇਤ 'ਚ ਨਹੀਂ ਤੁਸੀਂ ਲੜ ਰਹੇ, ਤੁਸੀਂ ਭਾਰਤ ਨੂੰ ਬਚਾਉਣ ਦੀ ਲੜਾਈ ਲੜ ਰਹੇ ਹੋ। ਤੁਸੀਂ ਉਹ ਲੋਕ ਹੋ, ਤੁਹਾਡੇ ਵਰਗਾ ਕੋਈ ਨਹੀਂ ਹੈ ਇੱਥੇ। ਆ ਜਥੇਬੰਦੀਆਂ ਜਿਹੜੀਆਂ ਲੜ ਰਹੀਆਂ, ਸਭ ਲੋਕ ਚੁੱਪ ਚਾਂਦ ਬੈਠੇ ਐ ਵੀ ਜਿਵੇਂ ਲੋਕਾਂ ਨਾਲ ਹੋਊ ਉਵੇਂ ਸਾਡੇ ਨਾਲ ਹੋਊ। ਐ ਸਾਰੇ ਨਹੀਂ, ਉਹ ਤੁਸੀਂ ਉਹਨਾਂ 'ਚ ਨਹੀਂ ਹੋ, ਉਹਨਾਂ 'ਚ ਨਹੀਂ ਹੋ। ਜੇ ਗੁਰੂ ਦਸਵੇਂ ਪਾਤਸ਼ਾਹ ਉਹਨਾਂ 'ਚ ਹੁੰਦਾ ਨਾ, ਤਾਂ ਆਨੰਦਪੁਰ ਦਾ ਸਾਰਾ ਏਰੀਆ ਉਸੇ ਦਾ ਹੁੰਦਾ। ਉਹ ਕਹਿੰਦਾ ਨਹੀਂ, ਡਾਂਗ ਚੱਕਾਂਗੇ, ਕਿਰਪਾਨ ਖਿੱਚੀ ਹੈ, ਗਾਟੇ ਲਾਹੇ ਹੈ ਤੇ ਸਿਰ ਦਿੱਤੇ ਵੀ ਹੈ।
ਸਾਰਾ ਪਰਿਵਾਰ ਵਾਰਤਾ, ਸਾਰਾ ਘਰ ਲਾਤਾ, ਸਾਰਾ ਘਰ, ਬੱਚਾ ਬੱਚਾ ਲਾਤਾ। ਕਾਹਤੋਂ? ਵੀ ਆਉਣ ਵਾਲਾ ਪੰਜਾਬ ਵਸਦਾ ਰਹੇ। ਇਹ ਨਹੀਂ ਕਿਹਾ ਵੀ ਆਰਐਸਐਸ ਕਬਜ਼ਾ ਕਰਕੇ ਸਾਰਾ ਕੁਝ ਖੋਹੰਦੀ ਰਹੇ ਤੇ ਪੰਜਾਬ ਦੇ ਲੋਕ ਦੇਖਦੇ ਰਹਿਣ, ਐ ਨਹੀਂ ਉਹ ਕਹਿ ਕੇ ਗਿਆ। ਉਹ ਕਹਿੰਦਾ ਜ਼ੁਲਮ ਕਰਨ ਵਾਲੇ ਨਾਲੋਂ ਜ਼ੁਲਮ ਸਹਿਣ ਵਾਲਾ ਸਭ ਤੋਂ ਮਾੜਾ ਹੈ, ਉਹਦੇ ਵਰਗਾ ਪਾਪੀ ਕੋਈ ਨਹੀਂ। ਐ ਕਹਿ ਕੇ ਗਿਆ। ਐ ਲੜਨਾ ਹੈ। ਜੇ ਕੁਛ ਬਚਾਉਣਾ ਹੈ, ਤਾਂ ਲੜਨਾ ਪਊਗਾ। ਜ਼ਮੀਨਾਂ ਤਾਂ ਬਚਣਗੀਆਂ, ਆਉਣ ਵਾਲੀ ਵਿੱਦਿਆ ਤਾਂ ਬਚੂਗੀ। ਹਸਪਤਾਲ ਸਾਡੇ ਕੋਲੇ ਨਹੀਂ, ਸਕੂਲ ਸਾਡੇ ਖੋਲ੍ਹੇ, ਸਾਰਾ ਕੁਝ ਖੋਹ ਲਿਆ ਭਰਾਵੋ। ਇਸ ਕਰਕੇ ਸੱਜਣੋ, ਇਸ ਜ਼ਮੀਨ ਦੇ ਤੁਹਾਡੇ ਨਗਰ ਨੇ ਲੜਾਈ ਲੜਨੀ ਹੈ। ਜਿਵੇਂ ਜਿਉਂਦ ਪਿੰਡ ਹੈ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ, 5-500 ਬੰਦੇ ਨੂੰ ਮੋੜਦੇ ਰਹੇ ਆ ਪੁਲਿਸ ਦੇ ਨੂੰ। ਮਾਵਾਂ ਅੱਜ ਰੋਜ਼ ਉਹ ਤੜਕੀ ਕੰਮ ਨਿਬੇੜਦੀਆਂ ਨੇ ਤੇ ਡੇਰੇ 'ਚ ਆ ਜਾਂਦੀਆਂ ਨੇ। ਰੋਜ਼ ਸਾਲ ਤੋਂ ਕੰਮ ਧੰਦਾ ਨਿਬੇੜ ਕੇ ਡੇਰੇ 'ਚ ਆਉਂਦੀਆਂ, ਡੇਰੇ 'ਚ ਆ ਕੇ ਰੋਜ਼ ਟਰਾਲੀ ਟਰੈਕਟਰ ਭਰ ਕੇ ਮੁਜ਼ਾਹਰਾ ਕੱਢਦੀਆਂ ਨੇ। ਕਿਸੇ ਦੀ ਤਾਕਤ ਨਹੀਂ, ਕਿਸੇ ਫੋਰਸ ਦੀ ਪਿੰਡ ਕਨੀ ਆ ਜਾਊਗਾ। ਜੇ ਤਾਂ ਤੁਸੀਂ ਇਹ ਜ਼ਮੀਨ ਬਚਾਉਣੀ ਹੈ ਇਹਨਾਂ ਦੀ, ਫਿਰ ਤਾਂ ਲੜਨਾ ਪਊਗਾ ਨਗਰ ਨੂੰ ਐਂ, ਫਿਰ ਬਚੂਗੀ। ਇਸ ਕਰਕੇ ਸੱਜਣੋ, ਹੁਣ ਅਸੀਂ ਫੋਰਸ ਬਾਗੀ ਸਾਰੀ ਘਰ ਨੂੰ ਜਾਣਾ, ਕੰਨ ਰੱਖਣਾ ਇੱਧਰ, ਤੇ ਜਿਹੜੀ ਨਗਰ ਦੀ ਜਥੇਬੰਦੀ ਹੈ ਉਹ ਪਹਿਰੇਦਾਰੀ ਕਰੇ ਪੱਕੀ, ਉਰੇ ਪੱਕੀ ਪਹਿਰੇਦਾਰੀ ਕਰੋ। ਇੱਥੇ ਬੈਠੋ, ਇਹ ਨਹੀਂ ਵੀ ਘਰੇ ਬਾਗੇ ਤੁਸੀਂ। ਆਹ ਫੂਸ ਨੂੰ ਅੱਗ ਲਾ ਕੇ ਵਿੱਚੇ ਸਾਰਾ ਕੁਝ ਕਰਕੇ ਕਣਕ ਬੀਜ ਸਕਦਾ ਅਗਲਾ ਕਣਕ ਰਾਤ ਨੂੰ। ਪਹਿਰੇਦਾਰੀ ਕਰੋ, ਡਟ ਕੇ ਕਰੋ, ਜ਼ਮੀਨ ਨਹੀਂ ਜਾਣ ਦਿੰਦੇ। ਇਹ ਇਕੱਲੇ ਪਿੰਡ ਦੀ, ਇਹ ਇਕੱਲੇ ਇਹ ਮਹੰਤਾਂ ਦੀ ਜ਼ਮੀਨ ਨਹੀਂ ਹੈ। ਗਰਦੌਰੀਆਂ ਤੇ ਲਗਭਗ 700 ਪਿੰਡ ਹੈ ਪੰਜਾਬ ਦਾ, 700, ਜਿਹਦੇ ਵਿੱਚ ਗਰਦੌਰੀਆਂ ਤੇ ਜ਼ਮੀਨਾਂ ਵਾਹ ਰਹੇ ਆ ਲੋਕ, ਗਰਦੌਰੀਆਂ ਤੇ, ਰਾਜਿਆਂ ਦੀਆਂ ਜ਼ਮੀਨਾਂ, ਸਰਦਾਰਾਂ ਦੀਆਂ ਜ਼ਮੀਨਾਂ। ਇਸ ਕਰਕੇ ਸੱਜਣੋ, ਹੁਣ ਆਪਾਂ ਇਹਦੀ ਸਮਾਪਤੀ ਕਰਾਂਗੇ। ਪਿੰਡ ਇਕਾਈ ਉਰੇ ਪਹਿਰੇਦਾਰੀ ਕਰੇ। ਆਪਾਂ ਕੁਛ ਪਿੰਡ ਨਰਾਇਣਗੜ੍ਹ ਜਾਣਾ, ਨਰਾਇਣਗੜ੍ਹ ਆਪਾਂ ਨੇ ਘਰ ਨੂੰ ਨਹੀਂ ਜਾਣਾ ਹੁਣ। ਨਰਾਇਣਗੜ੍ਹ ਬੀਬਾ ਕਹਿੰਦੀ ਟਰਾਂਸਫਾਰਮਰ ਲਾਹ ਦਿਓ ਤੇ ਲਾਹ ਕੇ ਮੈਨੂੰ ਫੋਨ ਕਰੋ। ਟਰਾਂਸਫਾਰਮਰ।